ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਰਿਆਂ ਦਾ Maan Food Recipe ਤੇ। ਅੱਜ ਆਪਾਂ ਠੰਡ ਦੇ ਮੌਸਮ ਲਈ ਸਪੈਸ਼ਲ ਚਮਤਕਾਰੀ ਦੁੱਧ ਬਣਾ ਕੇ ਤਿਆਰ ਕਰਾਂਗੇ, ਜੋ ਸਾਡੇ ਸਰੀਰ ਨੂੰ ਠੰਡ ਤੋਂ ਬਚਾਉਣ ਦੇ ਨਾਲ-ਨਾਲ ਸਾਡੇ ਸਰੀਰ ਨੂੰ ਤਾਕਤ ਵੀ ਦੇਵੇਗਾ। ਇਸ ਦੁੱਧ ਨੂੰ ਪੀਣ ਨਾਲ ਆਪਾਂ ਅਨੇਕਾਂ ਬਿਮਾਰੀਆਂ ਤੋਂ ਰਾਹਤ ਪਾ ਸਕਦੇ ਹਾਂ। ਜੇਕਰ ਤੁਸੀਂ ਹਫ਼ਤੇ ਵਿੱਚ 2-3 ਵਾਰ ਇਹ ਦੁੱਧ ਬਣਾ ਕੇ ਪੀਂਦੇ ਹੋ ਤਾਂ ਰਿਜ਼ਲਟ ਤੁਹਾਨੂੰ ਆਪਣੇ ਆਪ ਹੀ ਮਿਲ ਜਾਵੇਗਾ। ਸਪੈਸ਼ਲ ਦੁੱਧ ਰੈਸਪੀ ਸ਼ੁਰੂ ਕਰਦੇ ਹਾਂ। ਵੀਡੀਓ ਨਾਲ ਐਂਡ ਤੱਕ ਜੁੜੇ ਰਹੋ ਜੀ। ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ। ਦੁੱਧ ਤਿਆਰ ਕਰਨ ਲਈ ਮੈਂ ਜਿਹੜਾ ਸਮਾਨ ਲਿਆ, ਸਭ ਤੋਂ ਪਹਿਲਾਂ ਆਪਾਂ ਉਹ ਦੇਖ ਲੈਂਦੇ ਹਾਂ। 3 ਕੱਪ ਤਾਜ਼ਾ ਦੁੱਧ ਲਿਆ। ਆਪਾਂ 2 ਕੱਪ ਦੁੱਧ ਤਿਆਰ ਕਰਨ ਲਈ 3 ਕੱਪ ਲਿਆ। ਜਦੋਂ ਆਪਾਂ ਦੁੱਧ ਨੂੰ ਚੰਗੀ ਤਰ੍ਹਾਂ ਪਕਾ ਕੇ ਤਿਆਰ ਕਰਾਂਗੇ ਤਾਂ ਉਹ 2 ਕੱਪ ਰਹਿ ਜਾਵੇਗਾ। 4 ਛੁਹਾਰੇ, 8 ਕਾਜੂ, 8 ਬਦਾਮ, 3 ਚਮਚ ਸ਼ੱਕਰ। ਸ਼ੱਕਰ ਜਾਂ ਖੰਡ ਤੁਸੀਂ ਆਪਣੇ ਟੇਸਟ ਅਕੋਰਡਿੰਗ ਰੱਖ ਸਕਦੇ ਹੋ। 1 ਛੋਟਾ ਚਮਚ ਸੁੰਢ ਪਾਊਡਰ, ਅੱਧਾ ਛੋਟਾ ਚਮਚ ਦੇਸੀ ਘਿਓ, ਅੱਧਾ ਛੋਟਾ ਚਮਚ ਹਲਦੀ, 4 ਹਰੀ ਇਲਾਇਚੀ, 4 ਲੌਂਗ। ਦੁੱਧ ਬਣਾਉਣਾ ਸ਼ੁਰੂ ਕਰਦੇ ਹਾਂ। ਪੈਨ ਵਿੱਚ ਆਪਾਂ ਦੇਸੀ ਘਿਓ ਪਾ ਦੇਵਾਂਗੇ। ਘਿਓ ਨੂੰ ਆਪਾਂ ਹਲਕਾ ਜਿਹਾ ਗਰਮ ਕਰ ਲਵਾਂਗੇ। ਘਿਓ ਨੂੰ ਆਪਾਂ ਹਲਕਾ ਜਿਹਾ ਗਰਮ ਕਰ ਲਿਆ। ਘਿਓ ਆਪਾਂ ਜ਼ਿਆਦਾ ਨਹੀਂ ਲੈਣਾ। 1 ਚਮਚ ਸੁੰਢ ਪਾਊਡਰ ਪਾ ਦੇਵਾਂਗੇ। ਸੁੰਢ ਪਾਊਡਰ ਨੂੰ ਮਿਕਸ ਕਰਕੇ ਆਪਾਂ ਹਲਕਾ ਜਿਹਾ ਭੁੰਨ ਲਵਾਂਗੇ। ਸੁੰਢ ਪਾਊਡਰ ਦੀ ਤਾਸੀਰ ਗਰਮ ਹੁੰਦੀ ਹੈ। ਜਦੋਂ ਆਪਾਂ ਸਰਦੀ ਦੇ ਮੌਸਮ ਵਿੱਚ ਸੁੰਢ ਪਾਊਡਰ ਦਾ ਯੂਜ਼ ਕਰਦੇ ਹਾਂ ਤਾਂ ਆਪਣੇ ਸਰੀਰ ਨੂੰ ਗਰਮੀ ਦਿੰਦਾ, ਜਿਸ ਨਾਲ ਆਪਾਂ ਨੂੰ ਠੰਡ ਤੋਂ ਰਾਹਤ ਮਿਲਦੀ ਹੈ। ਸੁੰਢ ਪਾਊਡਰ ਨੂੰ ਆਪਾਂ ਹਲਕਾ ਜਿਹਾ ਭੁੰਨ ਲਿਆ। ਹੁਣ ਇਸ ਵਿੱਚ ਆਪਾਂ 3 ਕੱਪ ਦੁੱਧ ਪਾ ਦੇਵਾਂਗੇ। ਨਾਲ ਹੀ ਆਪਾਂ ਅੱਧਾ ਚਮਚ ਹਲਦੀ ਪਾ ਦੇਵਾਂਗੇ। ਹਲਦੀ ਪਾਊਡਰ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਿੱਤਾ। ਹੁਣ ਆਪਾਂ ਮੀਡੀਅਮ ਸੇਕ ਤੇ ਦੁੱਧ ਨੂੰ ਉਬਾਲ ਆਉਣ ਦੇਵਾਂਗੇ। ਓਨੇ ਟਾਈਮ ਵਿੱਚ ਆਪਾਂ ਦੂਸਰਾ ਸਮਾਨ ਤਿਆਰ ਕਰਾਂਗੇ। ਹੁਣ ਆਪਾਂ ਸਭ ਤੋਂ ਪਹਿਲਾਂ ਕਾਜੂ ਤੇ ਬਦਾਮ ਨੂੰ ਦਰਦਰਾ ਜਿਹਾ ਕੁੱਟ ਲਵਾਂਗੇ। ਇਸ ਦਾ ਆਪਾਂ ਜ਼ਿਆਦਾ ਬਰੀਕ ਪਾਊਡਰ ਨਹੀਂ ਬਣਾਉਣਾ। ਕਾਜੂ ਤੇ ਬਦਾਮ ਨੂੰ ਆਪਾਂ ਦਰਦਰਾ ਜਿਹਾ ਕੁੱਟ ਲਿਆ। ਉਸੇ ਤਰ੍ਹਾਂ ਹੀ ਆਪਾਂ ਹਰੀ ਇਲਾਇਚੀ ਤੇ ਕਾਲੀ ਮਿਰਚ ਨੂੰ ਕੁੱਟ ਲਵਾਂਗੇ। ਹਰੀ ਇਲਾਇਚੀ ਤੇ ਕਾਲੀ ਮਿਰਚ ਨੂੰ ਵੀ ਆਪਾਂ ਦਰਦਰਾ ਜਿਹਾ ਕੁੱਟ ਲਿਆ। ਛੁਹਾਰਿਆਂ ਨੂੰ ਆਪਾਂ ਬਰੀਕ ਬਰੀਕ ਕੱਟ ਲਵਾਂਗੇ। ਛੁਹਾਰੇ ਥੋੜੇ ਜਿਹੇ ਸਖਤ ਹੁੰਦੇ ਨੇ, ਕੱਟਣ ਵਿੱਚ ਥੋੜੀ ਮੁਸ਼ਕਲ ਆਉਂਦੀ ਹੈ। ਤੁਸੀਂ ਚਾਹੋ ਤਾਂ ਇਸ ਨੂੰ ਦੁੱਧ ਜਾਂ ਪਾਣੀ ਵਿੱਚ ਭਿਉਂ ਕੇ ਰੱਖ ਸਕਦੇ ਹੋ। ਭਿਉਣ ਤੋਂ ਬਾਅਦ ਇਹ ਆਸਾਨੀ ਨਾਲ ਕੱਟੇ ਜਾਂਦੇ ਨੇ। ਇਸੇ ਤਰ੍ਹਾਂ ਹੀ ਆਪਾਂ ਸਾਰੇ ਛੁਹਾਰੇ ਕੱਟ ਲਵਾਂਗੇ। ਦੁੱਧ ਨੂੰ ਉਬਾਲ ਆ ਗਿਆ। ਹੁਣ ਇਸ ਵਿੱਚ ਆਪਾਂ ਕੁੱਟੇ ਹੋਏ ਕਾਜੂ ਬਦਾਮ, ਛੁਹਾਰੇ, ਹਰੀ ਇਲਾਇਚੀ ਤੇ ਕਾਲੀ ਮਿਰਚ। ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਮਿਕਸ ਕਰਕੇ ਆਪਾਂ ਦੁੱਧ ਨੂੰ ਮੀਡੀਅਮ ਸੇਕ ਤੇ 4-5 ਮਿੰਟ ਲਈ ਕਾੜ ਲਵਾਂਗੇ। ਦੁੱਧ ਨੂੰ ਆਪਾਂ 4-5 ਮਿੰਟ ਲਈ ਕਾੜ ਲਿਆ। ਦੁੱਧ ਆਪਣਾ ਪਹਿਲਾਂ ਨਾਲੋਂ ਕਾਫੀ ਗਾੜਾ ਹੋ ਗਿਆ। ਇਸ ਵਿੱਚ ਆਪਾਂ 3 ਚਮਚ ਸ਼ੱਕਰ ਪਾ ਦੇਵਾਂਗੇ। ਸ਼ੱਕਰ ਦੀ ਜਗ੍ਹਾ ਤੁਸੀਂ ਖੰਡ ਵੀ ਲੈ ਸਕਦੇ ਹੋ ਜਾਂ ਤੁਸੀਂ ਆਪਣੇ ਟੇਸਟ ਅਕੋਰਡਿੰਗ ਇਸ ਨੂੰ ਫਿੱਕਾ ਵੀ ਲੈ ਸਕਦੇ ਹੋ। ਸ਼ੱਕਰ ਨੂੰ ਮਿਕਸ ਕਰਕੇ ਆਪਾਂ 2-3 ਮਿੰਟ ਲਈ ਦੁੱਧ ਨੂੰ ਹੋਰ ਪਕਾ ਲਵਾਂਗੇ। ਦੁੱਧ ਨੂੰ ਆਪਾਂ ਟੋਟਲ 8-10 ਮਿੰਟ ਲਈ ਪਕਾ ਲਿਆ। ਦੁੱਧ ਆਪਣਾ ਬਣ ਕੇ ਤਿਆਰ ਹੈ। ਹੁਣ ਆਪਾਂ ਗੈਸ ਬੰਦ ਕਰ ਦੇਵਾਂਗੇ। ਦੁੱਧ ਨੂੰ ਆਪਾਂ ਗਰਮਾ ਗਰਮ ਹੀ ਪੀ ਸਕਦੇ ਹਾਂ। ਸਵਾਦ ਦੇ ਨਾਲ ਨਾਲ ਇਹ ਦੁੱਧ ਆਪਣੀ ਸਿਹਤ ਲਈ ਵੀ ਬਹੁਤ ਚੰਗਾ ਹੁੰਦਾ ਹੈ। ਦੁੱਧ ਨੂੰ ਆਪਾਂ ਰਾਤ ਨੂੰ ਸੌਣ ਤੋਂ ਪਹਿਲਾਂ ਵੀ ਪੀ ਸਕਦੇ ਹਾਂ। ਜੇਕਰ ਤੁਸੀਂ ਹਫ਼ਤੇ ਵਿੱਚ 2-3 ਵਾਰ ਇਹ ਦੁੱਧ ਬਣਾ ਕੇ ਪੀਂਦੇ ਹੋ ਤਾਂ ਇਹ ਤੁਹਾਡੀ ਸਿਹਤ ਲਈ ਬਹੁਤ ਹੀ ਫਾਇਦਾ ਕਰੇਗਾ। ਠੰਡ ਤੋਂ ਬਚਾਉਣ ਦੇ ਨਾਲ ਨਾਲ ਇਹ ਆਪਾਂ ਨੂੰ ਬਿਮਾਰੀਆਂ ਤੋਂ ਵੀ ਰਾਹਤ ਦਿੰਦਾ ਹੈ। ਜੇਕਰ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆ ਕੇ ਵੀਡੀਓ ਦੇਖ ਰਹੇ ਹੋ ਜਾਂ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ। ਵੀਡੀਓ ਨਾਲ ਐਂਡ ਤੱਕ ਜੁੜੇ ਰਹਿਣ ਲਈ ਬਹੁਤ ਬਹੁਤ ਧੰਨਵਾਦ ਜੀ।